ਚੰਗਿਆਂ ਲੋਕਾਂ ਨੂੰ ਕਦੀ ignore ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ignore ਕਰਦੇ ਨੇ ਤਾਂ ਫਿਰ ਉਹ ਬਹੁਤ ਜ਼ਿਆਦਾ ਮਗਰੋਂ ਪਛਤਾਉਂਦੇ ਨੇ। ਤੁਸੀਂ ਵੇਖਿਆ ਹੋਣਾ ਕਿ ਜਿਹੜੇ ਚੰਗੇ ਲੋਕ ਹੁੰਦੇ ਨੇ, ਅਕਸਰ ਉਹਨਾਂ ਦੀ ਇੱਕ ਫਿਤਰਤ ਹੁੰਦੀ ਆ ਕਿ ਉਹਨਾਂ ਦਾ ਇੱਕ ਸੁਭਾਅ ਹੁੰਦਾ ਕਿ ਉਹ ਕਦੀ ਵੀ ਫਾਰਮੈਲਟੀਆਂ ਨਹੀਂ ਕਰਦੇ, ਕਦੀ ਵਿਖਾਵਾਬਾਜ਼ੀ ਨਹੀਂ ਕਰਦੇ, ਉਹ ਜਿਹਦੇ ਹੋ ਜਾਂਦੇ ਉਹਦੇ ਹੀ ਹੁੰਦੇ ਨੇ। ਕਹਿਣ ਤੋਂ ਭਾਵ ਕਿ ਚੰਗੇ ਲੋਕ ਹਮੇਸ਼ਾ ਆਪਣੇ ਪਰਿਵਾਰ ਨੂੰ, ਆਪਣੇ ਲੋਕਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਕੋਈ ਵੀ ਰਿਸ਼ਤਾ ਹੋਵੇ, ਉਹਨੂੰ ਬਿਲਕੁਲ ਇੰਜ ਪੇਸ਼ ਆਉਂਦੇ ਨੇ ਕਿ ਜਿਵੇਂ ਉਹਦੇ ਆਪਣੇ ਹੁੰਦੇ ਨੇ। ਤੇ ਉਹ ਕਦੀ ਵੀ ਇੰਜ ਨਹੀਂ ਕਰਦੇ ਕਿ ਹਾਂ, ਉਹਨੂੰ ਜ਼ਿਆਦਾ ਇੱਜ਼ਤ ਦੇਵਾਂਗੇ ਤੇ ਅਗਲਾ ਕੀ ਸਮਝੇਗਾ। ਲੇਕਿਨ ਕੁਝ ਕੁ ਬੇਕਦਰੇ ਲੋਕ ਇੰਜ ਦੇ ਹੁੰਦੇ ਨੇ ਜੋ ਚੰਗਿਆਂ ਲੋਕਾਂ ਨੂੰ ignore ਕਰਨ ਲੱਗ ਪੈਂਦੇ ਨੇ। ਚੰਗਿਆਂ ਲੋਕਾਂ ਨੂੰ ਇੰਜ ਕਰਨਗੇ ਕਿ ਜਿਵੇਂ ਸ਼ਾਇਦ ਇਹ ਵਾਧੂ ਜਿਹਾ ਹੀ ਆ, ਕਿ ਇਹਦੇ ਤੋਂ ਥੋੜ੍ਹਾ ਜਿਹਾ ਦੂਰ ਹੀ ਹੋਇਆ ਜਾਵੇ ਤੇ ਚੰਗੀ ਗੱਲ ਆ, ਯਾਨੀ ਕਿ ਉਹਦੇ ਆਖੇ ਨਾ ਲੱਗਣਾ, ਉਹਨੂੰ ਮਾਨ ਸਨਮਾਨ ਨਾ ਦੇਣਾ। ਫਿਰ ਜਦੋਂ ਚੰਗੇ ਲੋਕਾਂ ਨੂੰ ਕੋਈ ਇੰਜ ਕਰਦਾ ਬਾਰ-ਬਾਰ, ਤਾਂ ਫਿਰ ਚੰਗੇ ਲੋਕ ਅਕਸਰ ਕੀ ਕਰਦੇ ਨੇ ਕਿ ਪਿਛਾਂਹ ਹਟ ਜਾਂਦੇ ਨੇ। ਤੇ ਜਦੋਂ ਉਹ ਪਿਛਾਂਹ ਹਟ ਜਾਂਦੇ ਨੇ, ਫਿਰ ਅਗਲੇ ਦੀ ਵੈਲਿਊ ਖਤਮ ਹੋ ਜਾਂਦੀ ਆ। ਫਿਰ ਉਹ ਅਗਲੇ ਨੂੰ ਬਿਲਕੁਲ ਇੱਕ ਨੁੱਕਰ ਤੇ ਲਾ ਦਿੰਦੇ, ਭਈ ਜਾ, ਜਿਵੇਂ ਦਾ ਤੂੰ ਹੈਗਾ, ਆਪਣੀ ਥਾਂ ਤੂੰ ਠੀਕ ਹੈ, ਅਸੀਂ ਆਪਣੇ ਥਾਂ ਤੇ ਠੀਕ ਆ। ਇਸੇ ਕਰਕੇ ਚੰਗੇ ਲੋਕ ਜਦੋਂ ਫਿਰ ਕਿਸੇ ਨੂੰ ignore ਕਰਨ ਲੱਗ ਪੈਂਦੇ ਨੇ, ਜਦੋਂ ਆਪ ਉਹਨੂੰ ignore ਕਰਦੇ ਜਿਹੜਾ ਪਹਿਲਾਂ ਕਰਦਾ ਸੀ, ਤਾਂ ਫਿਰ ਉਹ ਅਕਸਰ ਚੁੱਪ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਹਮੇਸ਼ਾ ਸ਼ਾਂਤਮਈ ਤਰੀਕੇ ਨਾਲ ਜ਼ਿੰਦਗੀ ਨੂੰ ਬਸਰ ਕਰਦੇ ਨੇ। ਫਿਰ ਚੰਗੇ ਲੋਕ ਇੱਕ ਉਦਾਹਰਨ ਵੀ ਦਿੰਦੇ ਨੇ, ਬਹੁਤ ਸੋਹਣੀ ਉਦਾਹਰਨ ਹੁੰਦੀ ਆ। ਉਹ ਕਹਿੰਦੇ ਨੇ ਕਿ ਜਿਹੜੀਆਂ ਚੀਜ਼ਾਂ ਦੀ ਆਪਾਂ ਘਰ ਦੇ ਵਿੱਚ ਹੋਵੇ, ਚਾਹੇ ਆਪਣੇ ਹੰਡਾਉਣ ਲਈ, ਚਾਹੇ ਪਾਉਣ ਲਈ, ਚਾਹੇ ਘੁੰਮਣ ਫਿਰਨ ਲਈ ਚੀਜ਼ਾਂ ਲੈ ਕੇ ਆਉਂਦੇ ਘਰ 'ਚ, ਤੇ ਸਾਨੂੰ ਉਹਨਾਂ ਨਾਲ ਲਗਾਅ ਹੁੰਦਾ ਆ, ਸਾਨੂੰ ਉਹਨਾਂ ਨਾਲ ਬੜਾ ਚਾਅ ਹੁੰਦਾ ਕਿ ਸਾਡੀ ਆਪਣੀ ਚੀਜ਼, ਅਸੀਂ ਉਹਨੂੰ ਵਰਤਦੇ ਵੀ, ਸਾਂਭਦੇ ਵੀ ਆ। ਤੇ ਜੇ ਕੋਈ ਚੀਜ਼ ਸਾਡੀ ignore ਕਰ ਦਵੇ, ਜੇ ਉਹ ਆਪਣੀ ਵੈਲਿਊ ਖਤਮ ਕਰ ਲਵੇ, ਤਾਂ ਫਿਰ ਤੁਸੀਂ ਅਕਸਰ ਵੇਖਿਆ ਕਿ ਘਰਾਂ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੀ ਕਿਸੇ ਨੁੱਕਰ 'ਚ ਪਈਆਂ ਰਹਿੰਦੀਆਂ ਨੇ, ਉਹਦੀ ਕਦੀ ਵਰਤੋਂ ਨਹੀਂ ਕੀਤੀ ਜਾਂਦੀ, ਕਿਉਂਕਿ ਜਦੋਂ ਉਹਦੀ ਸਮੇਂ ਦੇ ਨਾਲ ਉਹਨੇ ਸਹਿਯੋਗ ਹੀ ਨਹੀਂ ਦਿੱਤਾ, ਉਹਨੇ ਸਮੇਂ ਦੇ ਨਾਲ ਆਪਣਾ ਰੋਲ ਹੀ ਨਹੀਂ ਅਦਾ ਕੀਤਾ, ਤਾਂ ਫਿਰ ਉਹ ਭਾਵੇਂ ਮਹਿੰਗੀ ਹੋਵੇ ਤੇ ਭਾਵੇਂ ਕੁਝ ਵੀ ਹੋਵੇ, ਉਹਨੂੰ ਚੰਗੇ ਲੋਕ ਨੁੱਕਰ 'ਚ ਲਾ ਕੇ ਰੱਖ ਦਿੰਦੇ ਨੇ। ਤੁਸੀਂ ਅਕਸਰ ਵੇਖਿਆ ਹੋਣਾ ਕਿ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰਾ ਫਰਨੀਚਰ, ਬਹੁਤ ਸਾਰੀਆਂ ਵਸਤੂਆਂ ਘਰਾਂ ਦੇ ਇੱਕ ਅਜਿਹੇ ਕਬਾੜਖਾਨੇ 'ਚ ਪਈਆਂ ਹੁੰਦੀਆਂ ਨੇ, ਜਿਨ੍ਹਾਂ ਦੀ ਬੜੀ ਕੀਮਤ ਹੁੰਦੀ ਸੀ, ਜਿਨ੍ਹਾਂ ਨੂੰ ਬੜੇ ਮਹਿੰਗੇ ਤੇ ਬੜੇ ਚਾਵਾਂ ਨਾਲ ਖਰੀਦਿਆ ਜਾਂਦਾ ਸੀ। ਲੇਕਿਨ ਉਹ ਗਲਤੀ ਕਿਹਦੇ ਵਿੱਚ ਆ? ਉਹਨਾਂ ਚੀਜ਼ਾਂ ਦੇ ਵਿੱਚ ਕਿ ਜਿਨ੍ਹਾਂ ਨੇ ਆਪਣੀ ਵੈਲਿਊ ਨੂੰ ਬਣਾ ਕੇ ਨਹੀਂ ਰੱਖਿਆ। ਹੁਣ ਕੋਈ ਕਹੇਗਾ ਕਿ ਚੀਜ਼ਾਂ ਕਿਵੇਂ ਵੈਲਿਊ ਬਣਾ ਕੇ ਰੱਖਣਗੀਆਂ? ਬਿਲਕੁਲ ਉਹਨਾਂ ਦਾ ਸਵਾਲ ਸਹੀ ਹੋਵੇਗਾ। ਜਿਸ ਤਰ੍ਹਾਂ ਇੱਕ ਮਨੁੱਖ ਆਪਣੀ ਵੈਲਿਊ ਨੂੰ ਬਣਾ ਕੇ ਰੱਖ ਸਕਦਾ ਆ, ਉਵੇਂ ਚੀਜ਼ਾਂ ਦੀ ਵੀ ਵੈਲਿਊ ਹੁੰਦੀ ਆ। ਜਿਹੜੀ ਚੀਜ਼ ਸਮੇਂ ਤੋਂ ਪਹਿਲਾਂ ਆਪਣਾ ਆਪ ਛੱਡ ਜਾਂਦੀ ਆ, ਆਪਣਾ ਆਪ ਤਿਆਗ ਜਾਂਦੀ ਆ, ਆਪਣਾ ਰੰਗ ਰੂਪ ਬਦਲ ਲੈਂਦੀ ਆ, ਲੋਕ ਅਕਸਰ ਉਹਨੂੰ ਇੱਕ ਸਾਈਡ ਤੇ ਲਾ ਦਿੰਦੇ ਨੇ ਕਿ ਭਈ ਹੁਣ ਤੂੰ ਇਹ ਵਰਤਣ ਦੇ ਯੋਗ ਨਹੀਂ ਹੈਗੀ। ਇਸ ਕਰਕੇ ਉਹ ਆਪਣੀ ਵੈਲਿਊ ਖੁਦ ਖਤਮ ਕਰ ਲੈਂਦੀ। ਇਸੇ ਤਰ੍ਹਾਂ ਮਨੁੱਖੀ ਰਿਸ਼ਤਿਆਂ ਦੇ ਵਿੱਚ ਜਿਹੜਾ ਕੋਈ ਸਾਡਾ ਆਪਣਾ, ਜਿਹਨੂੰ ਅਸੀਂ ਬੜਾ ਇੱਜ਼ਤ ਦਿੰਨੇ ਆ, ਬੜਾ ਮਾਣ ਦਿੰਨੇ, ਸਤਿਕਾਰ ਦਿੰਨੇ ਆ, ਜੇ ਉਹ ਬਾਰ-ਬਾਰ ਸਾਨੂੰ ignore ਕਰਦਾ ਆ, ਆਪਣਾ ਰੰਗ ਬਦਲਦਾ ਆ, ਇੱਕ ਜਗ੍ਹਾ ਤੇ ਸਥਿਰ ਨਹੀਂ ਰਹਿੰਦਾ, ਸਾਨੂੰ ਸਮਝਦਾ ਕਿ ਸ਼ਾਇਦ ਫਾਲਤੂ ਆ, ਤੇ ਫਿਰ ਬਹੁਤ ਸਾਰੇ ਤੁਹਾਡੇ ਵਰਗੇ ਚੰਗੇ ਲੋਕ ਉਸ ਮਨੁੱਖ ਤੋਂ ਪਿੱਛੇ ਹਟ ਜਾਂਦੇ ਨੇ, ਉਸ ਮਨੁੱਖ ਨੂੰ ਕੱਲਿਆਂ ਛੱਡ ਦਿੰਦੇ ਨੇ, ਭਈ ਜਾ, ਹੁਣ ਤੂੰ ਆਪਣੀ ਜ਼ਿੰਦਗੀ ਨੂੰ ਜੀ ਕੇ ਵੇਖ ਲਾ, ਤੂੰ ਸਾਡੇ ਬਿਨੋਂ ਕਿੰਨਾ ਕੁ ਉੱਚਾ ਉੱਡ ਸਕਦਾ ਆ, ਤੂੰ ਕਿੰਨਾ ਕੁ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ। ਮੈਂ ਸਮਝਦਾ ਕਿ ਉਹ ਬੜੇ ਕਰਮਾਂ ਭਾਗਾਂ ਵਾਲੇ ਲੋਕ ਨੇ, ਜਿਨ੍ਹਾਂ ਦੇ ਨਾਲ ਉਹਨਾਂ ਦੇ ਆਪਣੇ ਉਹਨਾਂ ਦੇ ਪ੍ਰਤੀ ਵਫਾਦਾਰ ਨੇ, ਵਿਸ਼ਵਾਸ ਪਾਤਰ ਨੇ, ਜਿਹੜੇ ਉਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ। ਜੇ ਕੋਈ ਮਨੁੱਖ ਸਾਨੂੰ ਇਹ ਕਹਿੰਦਾ ਨਾ ਕਿ ਮੇਰਾ ਤੇਰੇ ਬਿਨੋਂ ਸਰਦਾ ਨਹੀਂ, ਮੈਂ ਤੇਰੇ ਬਿਨੋਂ ਰਹਿ ਨਹੀਂ ਸਕਦਾ, ਤੇ ਸਮਝ ਲਓ ਕਿ ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ, ਜਾਂ ਉਹ ਮਨੁੱਖ ਬੜਾ ਕਰਮਾਂ ਭਾਗਾਂ ਵਾਲਾ ਆ ਜਿਹਨੂੰ ਇਹ ਸ਼ਬਦ ਸੁਣਨ ਨੂੰ ਮਿਲਦੇ ਨੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਮਿਲਦੇ ਨੇ, ਤੇ ਬਹੁਤ ਸਾਰੇ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਅਜਿਹੇ ਲੋਕਾਂ ਦਾ ਬੜਾ ਮਾਣ ਕਰਦੇ ਨੇ, ਸਤਿਕਾਰ ਕਰਦੇ ਨੇ। ਉਹ ਜੇ ਜ਼ਿੰਦਗੀ ਬਿਹਤਰ ਹੈ ਨਾ, ਉਹਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਉਹ ਕੀ ਵੇਖ ਰਹੇ ਕਿ ਅੱਜ ਸਾਡੇ ਸਮਾਜ 'ਚ ਤੁਸੀਂ ਜਿਸ ਇਨਸਾਨ ਨੂੰ ਵੱਧ ਇੱਜ਼ਤ ਦਿੰਦੇ ਹੋ, ਵੱਧ ਮਾਣ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਕੁਝ ਲੋਕਾਂ ਨੂੰ ਮਾਣ ਸਤਿਕਾਰ ਪਚਦਾ ਹੀ ਨਹੀਂ। ਉਹ ਸਮਝਦਾ ਕਿ ਸ਼ਾਇਦ ਮੈਂ ਪਤਾ ਨਹੀਂ ਕੀ ਚੀਜ਼ ਆ, ਮੈਂ ਪਤਾ ਨਹੀਂ ਕੀ ਹੋ ਗਿਆ। ਭਈ ਇੰਜ ਦਾ ਕੁਝ ਨਹੀਂ ਆ। ਅਗਲੇ ਦੀ ਵੈਲਿਊ ਦਿੱਤੀ ਆ ਨਾ, ਉਹਦੀਆਂ ਭਾਵਨਾ ਨੂੰ ਸਮਝਣਾ ਚਾਹੀਦਾ, ਸਗੋਂ ਉਹਨੂੰ ਵੱਧ ਸਤਿਕਾਰ ਦੇਣਾ ਚਾਹੀਦਾ ਵੀ ਤੇਰੇ ਕਰਕੇ ਮੇਰੀ ਇੱਜ਼ਤ ਮਾਣ ਵਧਿਆ ਆ, ਮੈਨੂੰ ਤੁਹਾਡੀ ਬਹੁਤ ਲੋੜ ਆ, ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ। ਆਓ ਰਲ ਮਿਲ ਕੇ ਆਪਾਂ ਇਹ ਗੱਲਾਂ ਵੱਲ ਧਿਆਨ ਦਈਏ। ਜੇ ਆਪਾਂ ਧਿਆਨ ਦੇ ਲਾਂਗੇ ਤਾਂ ਫਿਰ ਸਾਡੇ ਰਿਸ਼ਤੇ ਵੀ ਮਜ਼ਬੂਤ ਰਹਿਣਗੇ, ਸਾਡੇ ਕੋਲ ਖੁਸ਼ੀਆਂ ਵੀ ਬਹੁਤ ਰਹਿਣਗੀਆਂ, ਸਾਡੀ ਜ਼ਿੰਦਗੀ ਵੀ ਬਿਹਤਰ ਹੋਵੇਗੀ, ਸਾਡੇ ਕੋਲ ਦੁੱਖ ਵੀ ਘੱਟ ਆਉਣਗੇ। ਤੇ ਦੁੱਖ ਸੁੱਖ ਦੇ ਫਿਰ ਵਾਲੀ ਤਾਂ ਆਪਾਂ ਖੁਦ ਹੀ ਬਣਦੇ ਆ। ਜਦੋਂ ਆਪਣਿਆਂ ਨੂੰ ignore ਕਰਦੇ ਆ, ਫਿਰ ਆਪਣਾ ਬਹੁਤ ਸਾਰਾ ਸਮਾਂ ਤੇ ਸਥਿਤੀ ਜਿਹੜੀ ਉਹ ਖਰਾਬ ਰਹਿੰਦੀ ਹੈ। ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਅਸੀਂ ਬਹੁਤ ਪਰੇਸ਼ਾਨ ਰਹਿੰਦੇ ਆ। ਇਹ ਪਰੇਸ਼ਾਨੀਆਂ ਦੀ ਜੜ੍ਹ ਅਸੀਂ ਖੁਦ ਹੁੰਦੇ ਆ, ਜਦੋਂ ਅਸੀਂ ਆਪਣਿਆਂ ਨੂੰ ignore ਕਰਦੇ ਆ, ਆਪਣਿਆਂ ਦੀ ਇੱਜ਼ਤ ਨਹੀਂ ਕਰਦੇ, ਮਾਣ ਨਹੀਂ ਕਰਦੇ, ਵਡਿਆਈ ਨਹੀਂ ਕਰਦੇ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਦੇ ਨਾਲ ਕਿ ਜਿੱਥੇ ਸਾਡੇ ਕਿਤੇ 19-21 ਉੱਚਾ ਨੀਵਾਂ ਕਿਤੇ ਜ਼ਿੰਦਗੀ 'ਚ ਹੋਇਆ, ਅਸੀਂ ਉਹਨੂੰ ਸੁਧਾਰ ਕੇ ਆਪਣੇ ਰਿਸ਼ਤਿਆਂ ਨੂੰ ਬਿਹਤਰ ਬਣਾਉਣ ਲਈ ਉਪਰਾਲੇ ਕਰਦੇ ਰਵਾਂਗੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਉਮਰ ਕਰੇ।